ਪ੍ਰਧਾਨ ਮੰਤਰੀ ਤਾਂ ਨਰਿੰਦਰ modi ਨੇ ਬਣਨਾ, ਚਾਹੇ ਤੁਸੀਂ ਕੁਝ ਵੀ ਕਰ ਲਓ। ਨਰਿੰਦਰ modi ਹੀ ਦੇਸ਼ ਦਾ ਪ੍ਰਧਾਨ ਮੰਤਰੀ ਬਣੇਗਾ, ਤੁਹਾਨੂੰ ਪਤਾ ਵੀ ਨਹੀਂ। ਤੁਸੀਂ ਸੋਚਦੇ ਹੋ ਕਿ ਨਰਿੰਦਰ modi ਨਹੀਂ ਬਣੇਗਾ, ਕਾਂਗਰਸ ਜਿੱਤ ਜਾਏਗੀ। ਮੈਨੂੰ ਨਹੀਂ ਲੱਗਦਾ ਕਾਂਗਰਸ ਜਿੱਤੇਗੀ, ਕਿਉਂਕਿ ਨਰਿੰਦਰ modi ਦੇ ਨਾਲ ਪੂਰੀ ਤਰ੍ਹਾਂ ਈ ਡੀ ਆ, ਸੀ ਬੀ ਆਈ ਆ, ਹੋਰ ਪਾਰਟੀਆਂ ਹੈਗੀਆਂ ਜਿਹੜੀਆਂ ਉਹਨਾਂ ਨੂੰ ਸਪੋਰਟ ਕਰਦੀਆਂ, ਕਿਉਂਕਿ ਉਹ ਕਾਨੂੰਨ ਨੂੰ ਤੋੜ ਕੇ ਹੀ, ਸੰਵਿਧਾਨ ਨੂੰ ਤੋੜ ਮਰੋੜ ਕੇ ਹੀ ਉਹ ਦੇਸ਼ ਦੇ ਅੰਦਰ ਉਹਨਾਂ ਨੂੰ ਲਿਆਉਣ ਵਿੱਚ ਮਦਦ ਕਰਦੀ ਆ। ਈ ਡੀ, ਸੀ ਬੀ ਆਈ, ਇਸ ਤੋਂ ਇਲਾਵਾ ਇਲੈਕਸ਼ਨ ਬੋਰਡ ਜਿਹੜਾ ਹੈਗਾ। ਨਾਲ ਨਾਲ ਤੁਸੀਂ ਜਾਣਦੇ ਆ ਕਿ ਮੀਡੀਆ ਤਾਂ ਪੂਰੀ ਤਰ੍ਹਾਂ ਨਾਲ ਹੈਗੀ ਬੀ ਜੇ ਪੀ ਦੇ, ਤਾਂ ਫਿਰ ਤੁਸੀਂ ਕਿੱਦਾਂ ਸੋਚ ਸਕਦੇ ਆ ਕਿ ਬੀ ਜੇ ਪੀ ਹਾਰ ਜਾਏਗੀ? ਉਹ ਈ ਵੀ ਐਮ ਵੀ ਉਹਨਾਂ ਨੂੰ ਪੂਰਾ ਤਰ੍ਹਾਂ ਸਪੋਰਟ ਕਰਦੀ ਆ ਔਰ ਈ ਵੀ ਐਮ ਦੇ ਦਮ 'ਤੇ ਉਹ ਜਿੱਤ ਜਾਂਦੇ ਨੇ। ਤਾਂ ਈ ਵੀ ਐਮ ਜਿਹੜੀ ਆ, ਉਹਦੇ ਥਾਂ ਜਿਹੜੀ ਚੁੱਕ ਕੇ ਲੈ ਜਾਂਦੇ ਆ, ਜਿਹਦੇ ਵਿੱਚ ਉਹਨਾਂ ਨੇ ਪਹਿਲਾਂ ਹੀ ਵੋਟਾਂ ਪਾਈਆਂ ਹੁੰਦੀਆਂ, ਉਹਦੇ ਥਾਂ ਉਹ ਰੱਖ ਜਾਂਦੇ ਆ। ਤਾਂ ਕਿਸ ਕਰਕੇ ਫਿਰ ਕਿੱਦਾਂ ਹਾਰ ਜਾਏਗਾ ਨਰਿੰਦਰ modi? ਨਰਿੰਦਰ modi ਨੂੰ ਕੋਈ ਨਹੀਂ ਹਰਾ ਸਕਦਾ। ਤੁਸੀਂ ਲੋਕ ਸਮਝਦੇ ਨਹੀਂ। ਵੋਟਾਂ ਤੁਸੀਂ ਕਿਸੇ ਨੂੰ ਵੀ ਪਾ ਲਓ, punjab 'ਚ ਬੀ ਜੇ ਪੀ ਭਾਵੇਂ ਹਾਰ ਜਾਏਗੀ ਔਰ ਪੂਰੇ ਦੇਸ਼ 'ਚ ਬੀ ਜੇ ਪੀ ਜਿੱਤੇਗੀ। ਦੋ ਨੰਬਰ ਨਾਲ ਸਰਕਾਰ ਬਣੇਗੀ ਔਰ ਨਰਿੰਦਰ modi ਦੇਸ਼ ਦਾ ਪ੍ਰਧਾਨ ਮੰਤਰੀ ਬਣੇਗਾ। ਤੁਸੀਂ ਚਾਹੇ ਕੁਝ ਵੀ ਕਰ ਲਓ।